ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ।
ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਬੁੱਢੀਏ, ਇੱਥੇ ਬੈਠੀ-ਬੈਠੀ ਕੀ ਕਰਦੀ ਹੈ? ਕੰਮ ਧੰਦਾ ਤਾਂ ਕੋਈ ਕਰਦੀ ਨਹੀਂ, ਪਰ ਖਾਣ ਦੇ ਟਾਈਮ ਤੇ ਸਾਰਿਆਂ ਤੋਂ ਅੱਗੇ। ਸੁਨੀਤਾ ਦੀ ਨੂੰਹ ਸੁਨੀਤਾ ਨੂੰ ਉੱਚੀ-ਉੱਚੀ ਬੋਲ ਕੇ ਕਹਿਣ ਲੱਗੀ। ਸੁਨੀਤਾ ਆਪਣੀ ਨੂੰਹ ਨੂੰ ਕਹਿਣ ਲੱਗੀ, ਬੇਟਾ, ਹੁਣੇ-ਹੁਣੇ ਤਾਂ ਮੈਂ ਕੱਪੜੇ ਧੋ ਕੇ ਆਈ ਆਂ, ਬਸ ਹੁਣੇ ਆ ਕੇ ਬੈਠੀ ਆਂ। ਤਾਂ ਸੁਨੀਤਾ ਦੀ ਨੂੰਹ ਕਹਿਣ ਲੱਗੀ, ਐਡਾ ਕਿਹੜਾ ਪਹਾੜ ਤੋੜ ਦਿੱਤਾ ਤੂੰ, ਦੋ ਕੱਪੜੇ ਵੀ ਨਹੀਂ ਧੋਤੇ ਜਾਂਦੇ? ਕੱਪੜੇ ਧੋਣ ਨਾਲ ਵੀ ਤੂੰ ਇੰਨਾ ਥੱਕ ਜਾਂਦੀ ਏਂ ਕਿ ਉਸ ਲਈ ਵੀ ਤੈਨੂੰ ਆਰਾਮ ਕਰਨਾ ਪੈਂਦਾ। ਬਸ ਘਰ ਦੇ ਥੋੜ੍ਹੇ ਬਹੁਤੇ ਕੰਮ ਐ, ਬਾਕੀ ਸਾਰਾ ਦਿਨ ਸੌਣਾ ਹੀ ਸੌਣਾ ਹੈ। ਪਤਾ ਨਹੀਂ ਕਿੰਨਾ ਆਰਾਮ ਚਾਹੀਦਾ ਇਸ ਬੁੱਢੀ ਨੂੰ। ਇੰਨਾ ਕਹਿੰਦੀ ਹੋਈ ਫਿਰ ਬੋਲੀ, ਬਹੁਤ ਸਮਾਂ ਹੋ ਗਿਆ ਬੈਠੇ-ਬੈਠੇ ਆਰਾਮ ਕਰਦੇ, ਅੰਦਰ ਆ ਕੇ ਖਾਣਾ ਬਣਾ ਦਿਓ, ਦੁਪਹਿਰ ਹੋ ਗਈ ਹੈ, ਇੰਨਾ ਵੀ ਨਹੀਂ ਦਿਸਦਾ ਕਿ ਖਾਣੇ ਦਾ ਸਮਾਂ ਹੋ ਗਿਆ। ਸੁਨੀਤਾ ਕਹਿਣ ਲੱਗੀ, ਹੁਣੇ ਹੀ ਬਣਾ ਦਿੰਨੀ ਆਂ ਬਹੂ। ਇੰਨਾ ਕਹਿ ਕੇ ਉਹ ਰਸੋਈ ਵਿੱਚ ਚਲੀ ਗਈ ਤੇ ਖਾਣਾ ਬਣਾਉਣ ਲੱਗੀ। ਖਾਣਾ ਬਣਾਉਂਦੇ-ਬਣਾਉਂਦੇ ਉਹਦੇ ਅੱਖਾਂ ਵਿੱਚ ਹੰਝੂ ਆ ਗਏ। ਉਹ ਚੰਗਾ ਸਮਾਂ ਸੀ, ਉਹ ਸੋਚਣ ਲੱਗੀ, ਕਿੰਨਾ ਚੰਗਾ ਸਮਾਂ ਸੀ ਜਦੋਂ ਰਾਮਦਿਆਲ ਜੀ ਜਿਉਂਦੇ ਸੀ। ਉਦੋਂ ਤਾਂ ਬਹੂ ਤੇ ਬੇਟੇ ਦੋਨਾਂ ਦੇ ਮੂੰਹ ਵਿੱਚੋਂ ਜ਼ਬਾਨ ਨਹੀਂ ਸੀ ਨਿਕਲਦੀ। ਤੇ ਅੱਜ ਦੇਖੋ, ਜਿਹਨੂੰ ਦੇਖੋ ਉਹੀ ਹੁਕਮ ਚਲਾ ਜਾਂਦਾ। ਘਰ ਵਿੱਚ ਦੋ ਵਕਤ ਦੀ ਰੋਟੀ ਖਾਣੀ ਵੀ ਮੁਸ਼ਕਲ ਹੋ ਗਈ ਹੈ। ਸੋਚਦੇ-ਸੋਚਦੇ ਪੁਰਾਣੀਆਂ ਯਾਦਾਂ ਵਿੱਚ ਖੋ ਗਈ। 34 ਸਾਲ ਪਹਿਲਾਂ ਜਦੋਂ ਮੈਂ ਵਿਆਹ ਕੇ ਇਸ ਘਰ 'ਚ ਆਈ ਸੀ ਤਾਂ ਐਸਾ ਕੁਝ ਵੀ ਨਹੀਂ ਸੀਗਾ। ਉਹਨੇ ਆਪਣੇ ਪਤੀ ਦੇ ਨਾਲ ਉਹਨਾਂ ਦੇ ਕੰਮ ਵਿੱਚ ਹੱਥ ਵਟਾਉਣੇ ਦੇ ਨਾਲ ਹੀ ਕਿਹਾ, ਕਿਉਂ ਨਾ ਮੈਂ ਵੀ ਘਰ ਬੈਠੀ ਕੋਈ ਨਾ ਕੋਈ ਕੰਮ ਕਰ ਲਵਾਂ। ਆਪਣੇ ਪਤੀ ਦੀ ਆਗਿਆ ਨਾਲ ਉਸਨੇ ਘਰ ਵਿੱਚ ਹੀ ਕੱਪੜੇ ਸਿਲਾਈ ਕਰਨ ਦਾ ਕੰਮ ਸ਼ੁਰੂ ਕਰ ਲਿਆ। ਉਸਦੀ ਸਿਲਾਈ ਇੰਨੀ ਵਧੀਆ ਸੀ, ਜੋ ਇੱਕ ਵਾਰ ਆਉਂਦਾ ਸੀ ਤਾਂ ਉਹ ਕੱਪੜੇ ਸਿਲਾਈ ਕਰਾਉਣ ਵਾਰ-ਵਾਰ ਆਉਂਦਾ ਸੀ। ਹੌਲੀ-ਹੌਲੀ ਸੁਨੀਤਾ ਜੀ ਆਸ-ਪਾਸ ਦੇ ਪਿੰਡਾਂ ਵਿੱਚ ਵੀ ਸਭ ਤੋਂ ਵਧੀਆ ਟੇਲਰ ਬਣ ਗਈ। ਉਸਦੇ ਘਰ ਵਾਲਾ ਕਿਸਾਨ ਸੀ ਤੇ ਆਪਣੀ ਹੀ ਥੋੜ੍ਹੀ ਜਿਹੀ ਜ਼ਮੀਨ ਸੀ, ਬਸ ਉਸ ਉੱਪਰ ਹੀ ਖੇਤੀ ਕਰਦਾ ਸੀ, ਜਿਹਦੇ ਨਾਲ ਘਰ ਦਾ ਖਰਚਾ ਬੜੀ ਹੀ ਮੁਸ਼ਕਲ ਨਾਲ ਚੱਲਦਾ ਸੀ। ਲੇਕਿਨ ਸੁਨੀਤਾ ਨੇ ਆਪਣੀ ਮਿਹਨਤ ਦੇ ਨਾਲ ਆਪਣੇ ਪੂਰੇ ਪਰਿਵਾਰ ਦੇ ਹਾਲਾਤ ਬਦਲ ਦਿੱਤੇ ਸੀ। ਦਿਨ ਰਾਤ ਮਿਹਨਤ ਕਰਦੀ ਤਾਂ ਕਿ ਚਾਰ ਪੈਸੇ ਬਚਾ ਸਕੇ। ਹੌਲੀ-ਹੌਲੀ ਉਹ ਸਮਾਂ ਵੀ ਆ ਗਿਆ ਜਦੋਂ ਉਹਨਾਂ ਦੇ ਕੋਲ ਕਿਸੇ ਦੀ ਕੋਈ ਉਧਾਰ ਨਾ ਰਹੀ। ਹੁਣ ਉਹਨਾਂ ਦੀ ਆਰਥਿਕ ਸਥਿਤੀ ਪੂਰੀ ਤਰ੍ਹਾਂ ਸੁਧਰ ਚੁੱਕੀ ਸੀ ਤੇ ਸੁਨੀਤਾ ਜੀ ਦੇ ਪਤੀ ਨੇ ਆਪਣਾ ਛੋਟਾ ਜਿਹਾ ਕੱਪੜੇ ਦਾ ਕਾਰੋਬਾਰ ਸ਼ੁਰੂ ਕਰ ਲਿਆ। ਸੁਨੀਤਾ ਜੋ ਕੱਪੜੇ ਸਿਲਾਈ ਕਰਦੀ, ਰਾਮਦਿਆਲ ਉਹਨਾਂ ਕੱਪੜਿਆਂ ਨੂੰ ਹੀ ਵੇਚਦੇ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ ਤੇ ਉਹਨਾਂ ਨੇ ਆਪਣਾ ਖੁਦ ਦਾ ਨਵਾਂ ਘਰ ਵੀ ਬਣਾ ਲਿਆ। ਆਪਣੇ ਬੱਚਿਆਂ ਨੂੰ ਬਾਹਰ ਪੜ੍ਹਨ ਵਾਸਤੇ ਭੇਜਿਆ। ਆਰਥਿਕ ਸਥਿਤੀ ਚੰਗੀ ਹੋਣ ਦੇ ਕਾਰਨ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਹੁਤ ਚੰਗੀ ਪੜ੍ਹਾਈ ਤੇ ਲਿਖਾਈ ਕਰਵਾਈ ਤੇ 12ਵੀਂ ਤੋਂ ਬਾਅਦ ਆਪਣੇ ਪੁੱਤ ਨੂੰ ਪੜ੍ਹਨ ਦੇ ਲਈ ਵਿਦੇਸ਼ ਭੇਜਿਆ। ਵਿਦੇਸ਼ ਤੋਂ ਵਾਪਿਸ ਆਇਆ ਤਾਂ ਨਾਲ ਹੀ ਆਪਣੀ ਪਤਨੀ ਨੂੰ ਵੀ ਲੈ ਕੇ ਆਇਆ। ਸ਼ੁਰੂ-ਸ਼ੁਰੂ ਵਿੱਚ ਰਾਮਦਿਆਲ ਜੀ ਬਹੁਤ ਨਾਰਾਜ਼ ਹੋਏ, ਲੇਕਿਨ ਵਕਤ ਦੇ ਨਾਲ-ਨਾਲ ਉਹਨਾਂ ਨੇ ਆਪਣੇ ਪੁੱਤ ਤੇ ਨੂੰਹ ਨੂੰ ਮਾਫ਼ ਕਰ ਦਿੱਤਾ ਤੇ ਨੂੰਹ ਪੁੱਤ ਉਹਨਾਂ ਦੋਵਾਂ ਨਾਲ ਬਹੁਤ ਹੀ ਚੰਗਾ ਵਿਵਹਾਰ ਕਰਦੇ ਸੀ। ਪਰ ਰਾਮਦਿਆਲ ਦੀ ਮੌਤ ਤੋਂ ਬਾਅਦ ਸਭ ਕੁਝ ਬਦਲ ਚੁੱਕਿਆ ਸੀ। ਉਹਨਾਂ ਦਾ ਪੁੱਤ ਵਿਦੇਸ਼ ਵਿੱਚ ਪੜ੍ਹ ਕੇ ਆਇਆ ਸੀ ਤੇ ਉਸ ਨੂੰ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਮਿਲ ਚੁੱਕੀ ਸੀ। ਪਰਿਵਾਰਕ ਸਥਿਤੀ ਬਹੁਤ ਚੰਗੀ ਸੀ। ਪਰ ਰਾਮਦਿਆਲ ਦੀ ਮੌਤ ਤੋਂ ਬਾਅਦ ਨੂੰਹ ਪੁੱਤ ਦਾ ਰਵੱਈਆ ਆਪਣੀ ਮਾਂ ਪ੍ਰਤੀ ਬਿਲਕੁਲ ਪੂਰੀ ਤਰ੍ਹਾਂ ਬਦਲ ਗਿਆ। ਹੁਣ ਨੂੰਹ ਤਾਂ ਸੁਨੀਤਾ ਜੀ ਨੂੰ ਨੌਕਰਾਣੀ ਹੀ ਸਮਝਦੀ ਸੀ ਤੇ ਪੁੱਤ ਨੂੰਹ ਦੀ ਹਾਂ ਵਿੱਚ ਹਾਂ ਮਿਲਾਉਂਦਾ ਸੀ। ਉਸਨੇ ਕਦੇ ਵੀ ਨਹੀਂ ਕਿਹਾ ਕਿ ਇਹ ਮੇਰੀ ਮਾਂ ਹੈ, ਤੂੰ ਇਸ ਨਾਲ ਇੱਦਾਂ ਦਾ ਵਿਵਹਾਰ ਕਿਵੇਂ ਕਰ ਸਕਦੀ ਹੈ ਜਾਂ ਇੱਦਾਂ ਨਾ ਕਰ। ਸੁਨੀਤਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਵਹੀ ਜਾ ਰਹੇ ਸਨ। ਇੰਨੇ ਨੂੰ ਨੂੰਹ ਆ ਗਈ ਤੇ ਆਉਣ ਸਾਰ ਕਹਿੰਦੀ, ਖਾਣਾ ਬਣਾਇਆ ਨਹੀਂ ਹਜੇ? ਕਿੰਨਾ ਹੌਲੀ-ਹੌਲੀ ਕੰਮ ਕਰਦੀ ਹੈ।
ਏ ਬੁੱਢੀਏ, ਤੇਰੇ ਹੱਥਾਂ ਵਿੱਚ ਜਾਨ ਨਹੀਂ ਹੈਗੀ? ਇੰਨਾ ਟਾਈਮ ਲੱਗਦਾ ਖਾਣਾ ਬਣਾਉਣ ਵਿੱਚ ਜਿੰਨਾ ਤੂੰ ਲਾ ਰਹੀ ਹੈ। ਸੁਨੀਤਾ ਕਹਿਣ ਲੱਗੀ, ਬੱਸ ਬਣ ਹੀ ਗਿਆ। ਕੀ ਬਹੂ,
ਤੈਨੂੰ ਤੇਰੇ ਮਾਂ-ਬਾਪ ਨੇ ਸੰਸਕਾਰ ਨਹੀਂ ਦਿੱਤੇ? ਤੂੰ ਜ਼ਿਆਦਾ ਤਾਂ ਨਹੀਂ, ਘੱਟੋ-ਘੱਟ ਇੰਨਾ ਤਾਂ ਖਿਆਲ ਕਰ, ਮੈਂ ਤੇਰੀ ਮਾਂ ਦੀ ਉਮਰ ਦੀ ਆਂ, ਘੱਟੋ-ਘੱਟ ਥੋੜ੍ਹੀ ਤਾਂ ਇਨਸਾਨੀਅਤ ਦਿਖਾ। ਇੰਨਾ ਬੋਲਦੇ ਹੀ ਨੂੰਹ ਸੁਨੀਤਾ ਨੂੰ ਗੁੱਸੇ ਵਿੱਚ ਬੋਲੀ, ਅੱਛਾ ਤਾਂ ਕੀ ਕਰਾਂ, ਮਹਾਰਾਣੀ ਦੇ ਪੈਰ ਦੱਬਾਂ? ਸਵੇਰੇ ਸਾਰਾ ਖਾਣਾ ਬਣਾ ਕੇ ਦੇਵਾਂ ਤੈਨੂੰ ਖਾਣ ਲਈ? ਸੋਚੀਂ ਵੀ ਨਾ। ਹੁਣ ਜਾ ਤੇ ਜਾ ਕੇ ਬਾਕੀ ਦੇ ਰਹਿੰਦੇ ਸਾਰੇ ਕੰਮ ਕਰ ਲੈ। ਸੁਨੀਤਾ ਜੀ ਕਹਿਣ ਲੱਗੀ, ਬੇਟਾ, ਸਵੇਰ ਤੋਂ ਲੈ ਕੇ ਕੰਮ ਹੀ ਤਾਂ ਕਰ ਰਹੀ ਹਾਂ, ਬਹੁਤ ਭੁੱਖ ਲੱਗੀ ਹੈ, ਪਹਿਲਾਂ ਕੁਝ ਖਾ ਲਵਾਂ? ਤਾਂ ਨੂੰਹ ਕਹਿਣ ਲੱਗੀ, ਬਾਅਦ ਵਿੱਚ ਖਾ ਲੈਣਾ, ਮਰ ਥੋੜ੍ਹੀ ਜਾਵੇਂਗੀ ਜੇ ਥੋੜ੍ਹਾ ਲੇਟ ਖਾਵੇਂਗੀ, ਪਹਿਲਾਂ ਜਾ ਕੇ ਬਾਕੀ ਦੇ ਰਹਿੰਦੇ ਕੰਮ ਕਰ। ਸੁਨੀਤਾ ਜੀ ਇਸ ਉਮੀਦ ਵਿੱਚ ਸੀ ਕਿ ਸ਼ਾਇਦ ਉਸਦੇ ਪੁੱਤ ਨੂੰ ਉਸ ਉੱਪਰ ਤਰਸ ਆ ਜਾਵੇਗਾ, ਪਰ ਅੱਜ ਸਵੇਰ ਤੋਂ ਸ਼ਾਮ ਹੋ ਗਈ ਕੰਮ ਕਰਦੇ-ਕਰਦੇ, ਨਾ ਨੂੰਹ ਨੇ ਖਾਣਾ ਦਿੱਤਾ ਤੇ ਨਾ ਪੁੱਤ ਨੇ ਪੁੱਛਿਆ।
ਐਵੇਂ ਹੀ ਸਮਾਂ ਗੁਜ਼ਰਦਾ ਗਿਆ ਤੇ ਇੱਕ ਦਿਨ ਨੂੰਹ ਦੀਆਂ ਸਹੇਲੀਆਂ ਘਰ ਆਈਆਂ ਤੇ ਸੁਨੀਤਾ ਜੀ ਨੇ ਉਹਨਾਂ ਨੂੰ ਪਾਣੀ ਦਿੱਤਾ। ਫਿਰ ਚਾਹ ਬਣਾਉਣ ਵਾਸਤੇ ਰਸੋਈ ਵਿੱਚ ਚਲੀ ਗਈ ਤਾਂ ਨੂੰਹ ਕਹਿਣ ਲੱਗੀ, ਘਰ ਵਿੱਚ ਹੋਰ ਕੁਝ ਨਹੀਂ ਸੀ? ਸੁਨੀਤਾ ਕਹਿਣ ਲੱਗੀ, ਲੈ ਕੇ ਆਉਂਦੀ ਹਾਂ ਬੇਟਾ, ਦੋ ਹੀ ਹੱਥ ਲੱਗੇ ਨੇ ਮੇਰੇ, ਇੱਕ ਵਾਰ 'ਚ ਦੋ ਹੀ ਚੀਜ਼ਾਂ ਲੈ ਕੇ ਆ ਸਕਦੀ ਹਾਂ। ਤੂੰ ਆ ਜਾ ਮੇਰੇ ਨਾਲ, ਥੋੜ੍ਹੀ ਮੇਰੀ ਮਦਦ ਕਰ ਦੇ। ਬਸ ਇੰਨਾ ਸੁਣਦੇ ਹੀ ਨੂੰਹ ਭੜਕ ਉੱਠੀ ਤੇ ਗੁੱਸੇ ਵਿੱਚ ਸੱਸ ਦੇ ਥੱਪੜ ਮਾਰ ਦਿੱਤਾ, ਮੈਂ ਤੇਰੀ ਨੌਕਰਾਣੀ ਆਂ ਜੋ ਇਹ ਸਾਰੇ ਕੰਮ ਕਰਾਂ? ਤੇਰਾ ਕੰਮ ਹੈ, ਜਾ ਕੇ ਖੁਦ ਕਰ। ਸ਼ਰਮ ਨਾਮ ਦੀ ਕੋਈ ਚੀਜ਼ ਨਹੀਂ ਤੇਰੇ ਕੋਲ? ਕਾਜਲ ਨੇ ਉਸ ਦਾ ਹੱਥ ਫੜ ਕੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਕਹਿਣ ਲੱਗੀ, ਹੁਣ ਬੈਠੀ ਰਹੀਂ ਇੱਥੇ ਹੀ। ਹੁਣ ਸੁਨੀਤਾ ਜੀ ਦੀ ਸਹਿਣ ਸ਼ਕਤੀ ਖਤਮ ਹੋ ਚੁੱਕੀ ਸੀ। ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਹੁਣ ਉਹ ਇਸ ਘਰ ਵਿੱਚ ਨਹੀਂ ਰਵੇਗੀ, ਜਿੱਥੇ ਕਿਸੇ ਨੂੰ ਵੀ ਉਹਨਾਂ ਦੀ ਕੋਈ ਫਿਕਰ ਨਹੀਂ, ਕਿਸੇ ਨੂੰ ਉਹਦੀ ਕੋਈ ਪਰਵਾਹ ਨਹੀਂ, ਜਿੱਥੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਬਸ ਇਹੀ ਸਭ ਸੋਚਦੇ ਹੋਏ ਉਹਨੂੰ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਿਆ। ਅਗਲੇ ਦਿਨ ਸਵੇਰੇ ਉੱਠਦੇ ਹੀ ਉਹ ਘਰੋਂ ਚਲੀ ਗਈ। ਉਸਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਜਾ ਰਹੀ ਹੈ। ਬਸ ਤੁਰੀ ਜਾ ਰਹੀ ਸੀ, ਸੋਚ ਰਹੀ ਸੀ। ਜਿੱਥੇ ਰੱਬ ਲੈ ਜਾਵੇਗਾ, ਉੱਥੇ ਚਲੀ ਜਾਵੇਗੀ। ਇਸ ਸੰਸਾਰ ਵਿੱਚ ਕੋਈ ਤਾਂ ਜਗ੍ਹਾ ਹੋਵੇਗੀ ਮੇਰੇ ਲਈ। ਤੁਰਦੇ-ਤੁਰਦੇ ਉਹਨੂੰ ਸਵੇਰ ਤੋਂ ਦੁਪਹਿਰ ਹੋ ਗਈ ਸੀ। ਸਵੇਰ ਦਾ ਕੁਝ ਖਾਧਾ ਪੀਤਾ ਵੀ ਨਹੀਂ ਸੀਗਾ ਤੇ ਲਗਾਤਾਰ ਤੁਰਦੀ ਜਾ ਰਹੀ ਸੀ। ਕਮਜ਼ੋਰੀ ਦੇ ਕਾਰਨ ਉਸਨੂੰ ਚੱਕਰ ਆਉਣ ਲੱਗੇ ਤੇ ਉਹ ਉੱਥੇ ਹੀ ਸੜਕ 'ਤੇ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਉਸਦੀ ਅੱਖ ਖੁੱਲ੍ਹੀ ਤਾਂ ਉਹ ਇੱਕ ਬੈੱਡ 'ਤੇ ਪਈ ਹੋਈ ਸੀ। ਉਸਦੇ ਕੋਲ ਇੱਕ ਲੜਕਾ ਖੜ੍ਹਾ ਸੀ, ਜਿਹੜਾ ਕਿ ਉਸਨੂੰ ਹੋਸ਼ ਆਉਣ 'ਤੇ ਪੁੱਛਣ ਲੱਗਿਆ, ਆਂਟੀ ਜੀ, ਤੁਸੀਂ ਠੀਕ ਹੋ? ਹੁਣ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ? ਸੁਨੀਤਾ ਜੀ ਨੇ ਕਿਹਾ, ਮੈਂ ਠੀਕ ਹਾਂ, ਪਰ ਮੈਂ ਕਿੱਥੇ ਹਾਂ ਤੇ ਤੁਸੀਂ ਕੌਣ ਹੋ? ਉਹ ਕਹਿਣ ਲੱਗਿਆ, ਤੁਸੀਂ ਪਰੇਸ਼ਾਨ ਨਾ ਹੋਵੋ, ਤੁਸੀਂ ਆਰਾਮ ਕਰੋ, ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਮੈਂ ਪਹਿਲਾਂ ਡਾਕਟਰ ਸਾਹਿਬ ਨੂੰ ਬਾਹਰ ਛੱਡ ਆਵਾਂ, ਤੁਸੀਂ ਆਰਾਮ ਕਰੋ। ਜਦੋਂ ਉਹ ਲੜਕਾ ਡਾਕਟਰ ਨੂੰ ਬਾਹਰ ਛੱਡਣ ਗਿਆ ਤੇ ਵਾਪਸ ਆ ਕੇ ਉਹ ਸੁਨੀਤਾ ਜੀ ਨੂੰ ਕਹਿਣ ਲੱਗਾ, ਤੁਸੀਂ ਮਾਰਕੀਟ ਵੱਲ ਜਾਂਦੀ ਸੜਕ 'ਤੇ ਬੇਹੋਸ਼ ਡਿੱਗੇ ਪਏ ਸੀ ਤੇ ਮੈਨੂੰ ਉੱਥੇ ਆਸ-ਪਾਸ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਸੀ ਤੇ ਮੈਂ ਤੁਹਾਨੂੰ ਚੁੱਕ ਕੇ ਇੱਥੇ ਲੈ ਆਇਆ। ਤੁਸੀਂ ਠੀਕ ਤਾਂ ਹੋ? ਤੁਹਾਡਾ ਘਰ ਕਿੱਥੇ ਹੈ? ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਛੱਡ ਆਵਾਂਗਾ। ਜਿਵੇਂ ਹੀ ਉਸ ਅਣਜਾਣ ਲੜਕੇ ਨੇ ਘਰ ਦੇ ਬਾਰੇ ਵਿੱਚ ਪੁੱਛਿਆ ਤਾਂ ਸੁਨੀਤਾ ਜੀ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਮਾਤਾ ਜੀ, ਰੋਂਦੇ ਕਿਉਂ ਹੋ? ਰੋਵੋ ਨਾ ਆਂਟੀ ਜੀ, ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਨਾ ਦੱਸੋ। ਹੁਣ ਤੁਸੀਂ ਥੋੜ੍ਹਾ ਕੁਝ ਖਾ ਲਵੋ ਤੇ ਆਰਾਮ ਕਰੋ। ਇੰਨਾ ਕਹਿ ਕੇ ਉਸ ਲੜਕੇ ਨੇ ਸੇਬ ਕੱਟ ਕੇ ਸੁਨੀਤਾ ਜੀ ਨੂੰ ਦਿੱਤਾ।
ਸੁਨੀਤਾ ਸੇਬ ਵਾਲੀ ਪਲੇਟ ਨੂੰ ਦੇਖਦੇ ਹੋਏ ਇੱਕ ਪਲ ਲਈ ਇੱਕ ਨਜ਼ਰ ਉਸ ਲੜਕੇ ਨੂੰ ਦੇਖਣ ਲੱਗੀ, ਜਿਸ ਦੇ ਨਾਲ ਉਸਦਾ ਕੋਈ ਰਿਸ਼ਤਾ ਨਹੀਂ ਸੀ, ਫਿਰ ਵੀ ਉਹ ਉਸਦੀ ਕਿੰਨੀ ਫਿਕਰ ਕਰ ਰਿਹਾ ਸੀ। ਪਰ ਸੁਨੀਤਾ ਨੇ ਕਿਹਾ, "ਨਹੀਂ ਬੇਟਾ, ਮੈਂ ਇਹ ਨਹੀਂ ਖਾ ਸਕਦੀ।" ਉਸ ਲੜਕੇ ਨੇ ਕਿਹਾ, "ਤੁਸੀਂ ਖਾ ਸਕਦੇ ਹੋ, ਤੁਹਾਨੂੰ ਤਾਂ ਡਾਕਟਰ ਨੇ ਮਨ੍ਹਾ ਵੀ ਨਹੀਂ ਕੀਤਾ।" ਕਹਿੰਦੇ ਹੋਏ ਉਸ ਲੜਕੇ ਨੇ ਜ਼ਬਰਦਸਤੀ ਪਲੇਟ ਉਸਦੇ ਅੱਗੇ ਕਰ ਦਿੱਤੀ ਤੇ ਉਸਨੂੰ ਥੋੜ੍ਹਾ ਸਖਤ ਲਹਿਜੇ ਵਿੱਚ ਕਹਿਣ ਲੱਗਿਆ, "ਚੁੱਪਚਾਪ ਸਾਰਾ ਸੇਬ ਖਾ ਲਵੋ।" ਤੇ ਸੁਨੀਤਾ ਜੀ ਉਸ ਲੜਕੇ ਦਾ ਪਿਆਰ ਦੇਖ ਕੇ ਮਨ੍ਹਾ ਨਾ ਕਰ ਸਕੀ ਤੇ ਉਹਨਾਂ ਨੇ ਉਹ ਕੱਟਿਆ ਹੋਇਆ ਸੇਬ ਖਾ ਲਿਆ। ਇੱਦਾਂ ਹੀ 10 ਦਿਨ ਬੀਤ ਗਏ। ਫਿਰ ਸੁਨੀਤਾ ਸੋਚਣ ਲੱਗੀ ਕਿ ਉਹ ਹੁਣ ਕਿੱਥੇ ਜਾਵੇਗੀ ਤੇ ਉਸ ਲੜਕੇ ਨੇ ਸੁਨੀਤਾ ਜੀ ਨੂੰ ਪੁੱਛਿਆ, "ਆਂਟੀ ਜੀ, ਅਗਰ ਤੁਸੀਂ ਚਾਹੋ ਤਾਂ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੱਥੇ ਜਾਣਾ ਹੈ? ਜੇ ਕਿਤੇ ਜਾਣਾ ਹੋਵੇ ਤਾਂ ਮੈਂ ਤੁਹਾਨੂੰ ਛੱਡ ਆਵਾਂਗਾ।" ਸੁਨੀਤਾ ਨੇ ਕਿਹਾ, "ਮੇਰਾ ਕੋਈ ਨਹੀਂ ਹੈ, ਮੈਨੂੰ ਨਹੀਂ ਪਤਾ ਮੈਂ ਕਿੱਥੇ ਜਾ ਰਹੀ ਸੀ, ਬਸ ਤੁਰੀ ਜਾ ਰਹੀ ਸੀ। ਮੇਰਾ ਕੋਈ ਨਹੀਂ ਹੈ, ਇੱਕ ਨੂੰਹ ਪੁੱਤ ਨੇ, ਪਰ ਸਿਰਫ ਨਾਂ ਦੇ, ਪਰ ਮੇਰਾ ਉਹਨਾਂ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ, ਜਾਂ ਇਹ ਕਹਿ ਲਵੋ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ।" ਇੰਨਾ ਕਹਿ ਕੇ ਉਹ ਭਾਵੁਕ ਹੋ ਗਈ। ਲੜਕੇ ਨੇ ਉਸ ਨੂੰ ਚੁੱਪ ਕਰਵਾਇਆ ਤੇ ਕਿਹਾ, "ਆਂਟੀ ਜੀ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਦਾ ਵੀ ਕੋਈ ਜ਼ਰੂਰ ਹੁੰਦਾ ਹੈ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਰਹਿ ਸਕਦੇ ਹੋ। ਮੇਰਾ ਵੀ ਕੋਈ ਨਹੀਂ ਹੈ। ਜੇ ਤੁਸੀਂ ਬੁਰਾ ਨਾ ਮੰਨੋ ਤਾਂ ਕੀ ਮੈਂ ਤੁਹਾਨੂੰ ਮਾਂ ਕਹਿ ਸਕਦਾਂ?" ਸੁਨੀਤਾ ਜੀ ਉਸ ਲੜਕੇ ਨੂੰ ਦੇਖ ਰਹੀ ਸੀ, ਜੋ ਉਮੀਦ ਭਰੀਆਂ ਨਜ਼ਰਾਂ ਨਾਲ ਸੁਨੀਤਾ ਨੂੰ ਦੇਖ ਰਿਹਾ ਸੀ। ਸੁਨੀਤਾ ਨੇ ਕਿਹਾ, "ਬਿਲਕੁਲ ਬੇਟਾ, ਇਸ ਵਿੱਚ ਇਤਰਾਜ਼ ਵਾਲੀ ਕਿਹੜੀ ਗੱਲ ਹੈ?" ਇਹ ਕਹਿੰਦੇ ਹੋਏ ਸੁਨੀਤਾ ਨੇ ਉਸ ਲੜਕੇ ਨੂੰ ਆਪਣੇ ਗਲੇ ਨਾਲ ਲਗਾ ਲਿਆ ਤੇ ਕਿਹਾ ਕਿ ਅੱਜ ਤੋਂ ਤੂੰ ਮੇਰਾ ਪੁੱਤ ਤੇ ਮੈਂ ਤੇਰੀ ਮਾਂ, ਨਾ ਤਾਂ ਤੂੰ ਅਨਾਥ ਹੈ ਤੇ ਨਾ ਮੈਂ। ਦੋਨੋਂ ਗਲੇ ਲੱਗ ਗਏ। ਹੁਣ ਦੋਵੇਂ ਮਾਂ ਪੁੱਤ ਦੀ ਤਰ੍ਹਾਂ ਇਕੱਠੇ ਇੱਕ ਘਰ ਵਿੱਚ ਰਹਿਣ ਲੱਗ ਪਏ। ਉਹ ਲੜਕਾ ਬਹੁਤ ਜ਼ਿਆਦਾ ਅਮੀਰ ਨਹੀਂ ਸੀ, ਪਰ ਆਪਣਾ ਤੇ ਆਪਣੀ ਮਾਂ ਦਾ ਖਰਚਾ ਚੱਕ ਲੈਂਦਾ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਮਾਂ ਪੁੱਤ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਹੇ ਸੀ। ਸੁਨੀਤਾ ਜੀ ਘਰ ਵਿੱਚ ਬੈਠੀ-ਬੈਠੀ ਬੋਰ ਹੋ ਜਾਂਦੀ ਸੀ। ਪਹਿਲਾਂ ਵੀ ਉਸਨੇ ਮੁਕੇਸ਼ ਨੂੰ ਕਈ ਵਾਰ ਕਿਹਾ ਸੀ ਕਿ ਪੁੱਤ, ਮੈਂ ਵੀ ਕੋਈ ਕੰਮ ਕਰ ਲੈਂਦੀ ਹਾਂ ਤੇ ਮੇਰਾ ਮਨ ਵੀ ਲੱਗਿਆ ਰਹੇਗਾ ਤੇ ਦੋ ਪੈਸੇ ਵੀ ਆ ਜਾਣਗੇ। ਫਿਰ ਮੁਕੇਸ਼ ਨੇ ਕਿਹਾ।
ਨਹੀਂ ਮਾਂ, ਮੇਰੇ ਹੁੰਦੇ ਹੋਏ ਤੁਸੀਂ ਕੰਮ ਨਹੀਂ ਕਰੋਗੇ, ਤੁਸੀਂ ਆਰਾਮ ਕਰੋ ਘਰੇ ਬੈਠ ਕੇ। ਕੁਝ ਦਿਨਾਂ ਬਾਅਦ ਮੁਕੇਸ਼ ਦੀ ਨੌਕਰੀ ਛੁੱਟ ਗਈ ਤੇ ਥੋੜ੍ਹੇ ਹੀ ਦਿਨਾਂ ਵਿੱਚ ਜਮ੍ਹਾਂ ਪੂੰਜੀ ਵੀ ਖਤਮ ਹੋ ਗਈ। ਲੇਕਿਨ ਮੁਕੇਸ਼ ਨੇ ਕਦੇ ਵੀ ਸੁਨੀਤਾ ਜੀ ਨੂੰ ਨਹੀਂ ਛੱਡਿਆ। ਸੁਨੀਤਾ ਮੁਕੇਸ਼ ਤੋਂ ਜੋ ਵੀ ਮੰਗਦੀ, ਮੁਕੇਸ਼ ਉਹ ਸਾਰਾ ਸਮਾਨ ਲਿਆ ਕੇ ਦੇ ਦਿੰਦਾ ਤੇ ਆਪਣੀ ਮਾਂ ਦਾ ਪੂਰਾ ਧਿਆਨ ਰੱਖਦਾ। ਪਰ ਹੁਣ ਸੁਨੀਤਾ ਨੇ ਆਪਣੇ ਬੇਟੇ ਦੀ ਮਦਦ ਕਰਨਾ ਨਿਸ਼ਚਿਤ ਕਰ ਲਿਆ ਸੀ ਤੇ ਉਹਨਾਂ ਨੇ ਮੁਕੇਸ਼ ਤੋਂ ਕੁਝ ਕੱਪੜੇ ਮੰਗਵਾਏ ਤੇ ਮੁਕੇਸ਼ ਨੂੰ ਕਿਹਾ ਕਿ ਤੂੰ ਪੁਰਾਣੀ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਦਾ ਜੁਗਾੜ ਕਰ ਦੇਵੇਂ ਤਾਂ ਬਹੁਤ ਚੰਗਾ ਹੋਵੇਗਾ। ਮੁਕੇਸ਼ ਕੁਝ ਕੱਪੜੇ ਲੈ ਆਇਆ ਤੇ ਮਸ਼ੀਨ ਵੀ ਲੈ ਆਇਆ। ਸੁਨੀਤਾ ਜੀ ਨੇ ਉਹਨਾਂ ਕੱਪੜਿਆਂ ਦੇ ਰੰਗ ਬਰੰਗੇ ਸੁੰਦਰ ਸੁੰਦਰ ਛੋਟੇ ਬੱਚਿਆਂ ਦੇ ਕੱਪੜੇ ਸਿਲਾਈ ਕਰਕੇ ਤਿਆਰ ਕੀਤੇ, ਜੋ ਕਿ ਦੇਖਣ ਵਿੱਚ ਬਹੁਤ ਸੋਹਣੇ ਤੇ ਪਿਆਰੇ ਲੱਗ ਰਹੇ ਸਨ ਤੇ ਮੁਕੇਸ਼ ਨੂੰ ਕਿਹਾ ਕਿ ਉਹ ਉਹਨਾਂ ਨੂੰ ਕਿਸੇ ਦੁਕਾਨ 'ਤੇ ਲਿਜਾ ਕੇ ਉਹਨਾਂ ਨੂੰ ਵੇਚਣ ਦੀ ਗੱਲ ਕਰੇ ਤੇ ਮੁਕੇਸ਼ ਉਹਨਾਂ ਕੱਪੜਿਆਂ ਨੂੰ ਲੈ ਕੇ ਦੁਕਾਨ 'ਤੇ ਚਲਾ ਗਿਆ। ਉਹ ਇੰਨੇ ਸੋਹਣੇ ਤੇ ਰੰਗ ਬਰੰਗੇ ਕੱਪੜੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤਿਆਰ ਕੀਤੇ ਹੋਏ ਬਹੁਤ ਹੀ ਸੁੰਦਰ ਲੱਗ ਰਹੇ ਸੀ। ਕਿਸੇ ਵੱਡੇ ਦੁਕਾਨ ਵਾਲੇ ਨੇ ਤਾਂ ਉਹ ਕੱਪੜੇ ਨਹੀਂ ਲਏ, ਕਿਉਂਕਿ ਉਹ ਕਹਿੰਦੇ ਅਸੀਂ ਤਾਂ ਬ੍ਰਾਂਡਡ ਚੀਜ਼ਾਂ ਹੀ ਰੱਖਦੇ ਹਾਂ। ਪਰ ਇੱਕ ਛੋਟੀ ਜਿਹੀ ਦੁਕਾਨ ਵਾਲੇ ਨੇ ਦੇਖਦੇ ਹੀ ਕੱਪੜਿਆਂ ਨੂੰ ਪਸੰਦ ਕਰ ਲਿਆ ਤੇ ਮੁਕੇਸ਼ ਨੂੰ ਕੱਪੜਿਆਂ ਦੇ ਪੈਸੇ ਦੇ ਕੇ ਉਹ ਸਿਲਾਈ ਕੀਤੇ ਹੋਏ ਕੱਪੜੇ ਰੱਖ ਲਏ। ਮੁਕੇਸ਼ ਘਰੇ ਵਾਪਸ ਆਇਆ ਤਾਂ ਬਹੁਤ ਖੁਸ਼ ਹੋਇਆ ਤੇ ਮੁਕੇਸ਼ ਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ ਤੇ ਫੇਰ ਸ਼ਹਿਰ ਜਾ ਕੇ ਹੋਰ ਰੰਗ ਬਰੰਗੇ ਕੱਪੜੇ ਲੈ ਕੇ ਆਇਆ ਤੇ ਅਗਲੇ ਦਿਨ ਫੇਰ ਪੂਰੇ ਸ਼ਹਿਰ ਵਿੱਚ ਸਾਰੀਆਂ ਛੋਟੀਆਂ ਛੋਟੀਆਂ ਦੁਕਾਨਾਂ 'ਤੇ ਗਿਆ, ਜਿੱਥੇ ਕਿ ਸਾਰਿਆਂ ਨੇ ਹੀ ਉਸਦੇ ਥੋੜ੍ਹੇ ਥੋੜ੍ਹੇ ਕਰਕੇ ਕੱਪੜਿਆਂ ਨੂੰ ਖਰੀਦ ਲਿਆ ਤੇ ਮੁਕੇਸ਼ ਦਾ ਮੋਬਾਇਲ ਨੰਬਰ ਵੀ ਲੈ ਲਿਆ। ਚਾਰ ਹੀ ਦਿਨਾਂ ਵਿੱਚ ਮੁਕੇਸ਼ ਤੇ ਉਸਦੀ ਮਾਂ ਦੀ ਮਿਹਨਤ ਨੇ ਰੰਗ ਦਿਖਾਇਆ ਤੇ ਹੁਣ ਉਹ ਹੋਰ ਜ਼ਿਆਦਾ ਮਿਹਨਤ ਕਰਨ ਲੱਗੇ। ਮੁਕੇਸ਼ ਨੇ ਆਪਣੀ ਮਾਂ ਤੇ ਆਪਣੇ ਨਾਮ ਦਾ ਇੱਕ ਬ੍ਰੈਂਡ ਵੀ ਬਣਾਇਆ ਤੇ ਜਲਦ ਹੀ ਉਸਨੇ ਆਪਣੀ ਮਾਂ ਦਾ ਸਿਲਾਈ ਸੈਂਟਰ ਵੀ ਖੁਲ੍ਹਵਾ ਦਿੱਤਾ, ਜਿਸ ਦਾ ਨਾਮ ਸੁਨੀਤਾ ਫੈਸ਼ਨ ਡਿਜ਼ਾਈਨਰ ਰੱਖਿਆ ਤੇ ਹੌਲੀ ਹੌਲੀ ਆਰਡਰਾਂ ਦੀ ਸੰਖਿਆ ਵੱਧਦੀ ਗਈ। ਤੇ ਹੁਣ ਸੁਨੀਤਾ ਜੀ ਸਿਲਾਈ ਨਹੀਂ ਕਰਦੀ ਸੀ, ਕਿਉਂਕਿ ਉਸਨੇ ਆਪਣੇ ਸਿਲਾਈ ਸੈਂਟਰ 'ਤੇ ਦੋ ਤਿੰਨ ਸਿਲਾਈ ਕਰਨ ਵਾਲੀਆਂ ਲੋੜਵੰਦਾਂ ਔਰਤਾਂ ਨੂੰ ਰੱਖ ਲਿਆ ਸੀ ਤੇ ਮੁਕੇਸ਼ ਨੇ ਸਾਰਾ ਕੰਮ ਸੰਭਾਲ ਲਿਆ ਸੀ। ਮੁਕੇਸ਼ ਤੇ ਮੁਕੇਸ਼ ਦੀ ਮਾਂ ਨੇ ਜਲਦੀ ਹੀ ਪੂਰੇ ਸ਼ਹਿਰ ਵਿੱਚ ਆਪਣਾ ਨਾਮ ਕਮਾ ਲਿਆ ਤੇ ਹੁਣ ਸਟਾਫ ਤੇ ਆਰਡਰ ਦੀ ਸੰਖਿਆ ਵੀ ਵੱਧ ਚੁੱਕੀ ਸੀ। ਦੇਖਦੇ ਹੀ ਦੇਖਦੇ ਮੁਕੇਸ਼ ਤੇ ਸੁਨੀਤਾ ਜੀ ਨੇ ਆਪਣਾ ਵਧੀਆ ਬੰਗਲੇ ਵਰਗਾ ਘਰ ਤੇ ਆਪਣੀ ਗੱਡੀ ਲੈ ਲਈ ਸੀ। ਇੰਨੀ ਜਲਦੀ ਇੰਨਾ ਨਾਮ ਕਮਾਉਣ ਦੇ ਕਾਰਨ ਸੁਨੀਤਾ ਬਹੁਤ ਜਲਦੀ ਸੁਨੀਤਾ ਦੇ ਬੁਟੀਕ ਦੀ ਨਿਊਜ਼ ਸੋਸ਼ਲ ਮੀਡੀਆ ਤੇ ਟੀਵੀ ਤੇ ਵਾਇਰਲ ਹੋ ਗਈ। ਤੇ ਇੱਕ ਦਿਨ ਸੁਨੀਤਾ ਦੀ ਨੂੰਹ ਟੀਵੀ ਦੇਖ ਰਹੀ ਸੀ ਕਿ ਉਸਨੇ ਸੁਨੀਤਾ ਦੀ ਖ਼ਬਰ ਦੇਖੀ ਤੇ ਹੈਰਾਨ ਰਹਿ ਗਈ ਤੇ ਆਪਣੇ ਪਤੀ ਨੂੰ ਫੋਨ ਕਰਕੇ ਘਰੇ ਬੁਲਾਇਆ ਤੇ ਕਿਹਾ ਕਿ ਆਪਦੀ ਮਾਂ ਨੂੰ ਦੇਖ, ਤੇਰੀ ਮਾਂ ਇਸ ਟਾਈਮ ਪੈਸਿਆਂ ਵਿੱਚ ਖੇਡ ਰਹੀ ਹੈ, ਫਿਰ ਤੂੰ ਤਾਂ ਉਸਦਾ ਇਕਲੌਤਾ ਪੁੱਤ ਹੈ, ਆਖਿਰ ਇਹ ਸਭ ਕੁਝ ਤੇਰਾ ਹੀ ਤਾਂ ਹੈ। ਚਲੋ ਜਾ ਕੇ ਮੰਮੀ ਜੀ ਨੂੰ ਮਿਲਦੇ ਆਂ, ਉਹ ਆਪਾਂ ਨੂੰ ਤੁਰੰਤ ਹੀ ਮਾਫ਼ ਕਰ ਦੇਵੇਗੀ ਤੇ ਫਿਰ ਉਹ ਨਵਾਂ ਘਰ, ਦੁਕਾਨ, ਗੱਡੀ ਸਾਰਾ ਕੁਝ ਸਾਡਾ ਹੋ ਜਾਵੇਗਾ। ਪੈਸਿਆਂ ਵਿੱਚ ਖੇਡਿਆ ਕਰਾਂਗੀ ਮੈਂ, ਆਹਾ ਕਿੰਨਾ ਮਜ਼ਾ ਆਵੇਗਾ। ਚਾਰੇ ਪਾਸੇ ਇੱਕ ਦੋ ਨੌਕਰ ਹੋਣਗੇ ਜਿਨ੍ਹਾਂ ਦੇ ਉੱਤੇ ਮੈਂ ਹੁਕਮ ਚਲਾਵਾਂਗੀ। ਬਸ ਤੂੰ ਆਪਣਾ ਸਮਾਨ ਪੈਕ ਕਰ, ਆਪਾਂ ਸਵੇਰੇ ਹੀ ਚਲੇ ਜਾਵਾਂਗੇ। ਤੇ ਅਗਲੇ ਦਿਨ ਉਹ ਸਵੇਰੇ ਹੀ ਘਰੋਂ ਸੁਨੀਤਾ ਦੇ ਘਰ ਵੱਲ ਨੂੰ ਚੱਲ ਪਏ ਤੇ ਜਿਵੇਂ ਹੀ ਉਹ ਸੁਨੀਤਾ ਦੇ ਘਰ ਦੇ ਬਾਹਰ ਪਹੁੰਚੇ ਤਾਂ ਗਾਰਡ ਨੇ ਉਹਨਾਂ ਨੂੰ ਬਾਹਰ ਹੀ ਰੋਕ ਲਿਆ। ਫਿਰ ਨੂੰਹ ਪੁੱਤ ਨੇ ਕਿਹਾ ਕਿ ਅਸੀਂ ਸੁਨੀਤਾ ਦੇ ਨੂੰਹ ਪੁੱਤ ਹਾਂ, ਸਾਡੀ ਮਾਂ ਨੂੰ ਬੁਲਾ ਦਿਓ ਜਾਂ ਸਾਨੂੰ ਅੰਦਰ ਜਾਣ ਦਿਓ। ਗਾਰਡ ਨੇ ਫੋਨ ਕਰਕੇ ਸੁਨੀਤਾ ਜੀ ਨੂੰ ਪੁੱਛਿਆ ਤੇ ਸੁਨੀਤਾ ਨੇ ਕਿਹਾ, ਹੁਣ ਮੈਂ ਮੰਦਰ ਜਾਣਾ ਹੈ, ਜਿਸਨੇ ਮਿਲਣਾ ਹੈ ਉੱਥੇ ਆ ਕੇ ਮੈਨੂੰ ਮਿਲ ਸਕਦਾ ਹੈ। ਕਹਿ ਕੇ ਫੋਨ ਕੱਟ ਦਿੱਤਾ ਤੇ ਉਸਦੇ ਨੂੰਹ ਪੁੱਤ ਉੱਥੇ ਹੀ ਖੜ੍ਹੇ ਸੀ ਕਿ ਘਰ ਦੇ ਅੰਦਰੋਂ ਇੱਕ ਵੱਡੀ ਸਾਰੀ ਗੱਡੀ ਆਈ, ਜਿਸ ਵਿੱਚ ਇੱਕ ਔਰਤ ਬਹੁਤ ਹੀ ਸੋਹਣੀ ਡਰੈਸ ਵਿੱਚ ਡਰਾਈਵਰ ਨਾਲ ਵਾਲੀ ਸੀਟ ਤੇ ਬੈਠੀ ਸੀ ਤੇ ਇੱਕ ਮੁੰਡਾ ਗੱਡੀ ਚਲਾ ਰਿਹਾ ਸੀ। ਗੌਰ ਨਾਲ ਦੇਖਣ ਤੋਂ ਪਤਾ ਲੱਗਿਆ ਇਹ ਤਾਂ ਸੁਨੀਤਾ ਸੀ। ਤੇ ਫਿਰ ਦੋਨੋਂ ਪਤੀ ਪਤਨੀ ਉਸ ਗੱਡੀ ਦਾ ਪਿੱਛਾ ਕਰਨ ਲੱਗੇ ਤੇ ਇੱਕ ਮੰਦਰ ਤੱਕ ਪਹੁੰਚ ਗਏ। ਗੱਡੀ ਤੋਂ ਉਤਰ ਕੇ ਸੁਨੀਤਾ ਜੀ ਪੂਜਾ ਕਰਨ ਵਾਸਤੇ ਮੰਦਰ ਵਿੱਚ ਚਲੀ ਗਈ ਤੇ ਜਿਵੇਂ ਹੀ ਉਹ ਵਾਪਸ ਆਈ ਤੇ ਉਹਨਾਂ ਦੀ ਨੂੰਹ ਉਹਨਾਂ ਵੱਲ ਨੂੰ ਭੱਜੀ ਤੇ ਉਹ ਪਿੱਛੇ ਹੁੰਦੀ ਹੋਈ ਕਹਿਣ ਲੱਗੀ, ਰੁਕੋ ਰੁਕੋ, ਕੌਣ ਹੋ ਤੁਸੀਂ? ਤਾਂ ਫਿਰ ਉਸਦਾ ਮੁੰਡਾ ਬੋਲਿਆ ਕਿ ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ, ਮੈਂ ਸੁਨੀਲ ਤੁਹਾਡਾ ਪੁੱਤਰ, ਇਹ ਕਾਜਲ ਤੁਹਾਡੀ ਨੂੰਹ। ਤਾਂ ਸੁਨੀਤਾ ਕਹਿਣ ਲੱਗੀ, ਨਹੀਂ ਬੇਟਾ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਮੇਰਾ ਤਾਂ ਇੱਕ ਹੀ ਬੇਟਾ ਹੈ ਤੇ ਉਹ ਇਹ ਹੈ। ਸੁਨੀਤਾ ਨੇ ਮੁਕੇਸ਼ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ। ਸੁਨੀਲ ਤੇ ਕਾਜਲ ਸੁਨੀਤਾ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗੇ, ਸਾਨੂੰ ਮਾਫ਼ ਕਰ ਦਿਓ ਮੰਮੀ ਜੀ, ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਆਖਿਰ ਅਸੀਂ ਤੁਹਾਡੇ ਹੀ ਬੱਚੇ ਹਾਂ, ਹੁਣ ਅਸੀਂ ਕਦੇ ਵੀ ਤੁਹਾਡਾ ਦਿਲ ਨਹੀਂ ਦੁਖਾਵਾਂਗੇ, ਆਪਾਂ ਸਾਰੇ ਇਕੱਠੇ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਵਾਂਗੇ ਤੁਹਾਡੇ ਨਵੇਂ ਘਰ ਵਿੱਚ। ਸੁਨੀਤਾ ਕਹਿਣ ਲੱਗੀ, ਮੇਰਾ ਘਰ ਕੋਈ ਧਰਮਸ਼ਾਲਾ ਨਹੀਂ ਹੈ ਕਿ ਕੋਈ ਵੀ ਐਰਾ ਗੈਰਾ ਮੂੰਹ ਚੱਕ ਕੇ ਮੇਰੇ ਘਰ ਵੱਲ ਆ ਜਾਵੇ।
ਇਹ ਘਰ ਮੇਰਾ ਤੇ ਮੇਰੇ ਪੁੱਤ ਦਾ ਹੈ। ਮੈਂ ਤੇ ਮੇਰਾ ਪੁੱਤ ਇਸ ਘਰ ਵਿੱਚ ਰਹਿੰਦੇ ਹਾਂ ਤੇ ਜਿੱਥੋਂ ਤੱਕ ਗੱਲ ਰਹੀ ਤੇਰੀ ਮਾਂ ਦੀ, ਤੇ ਉਹ ਤਾਂ ਉਸ ਦਿਨ ਹੀ ਮਰ ਗਈ ਸੀ ਜਦੋਂ ਤੁਸੀਂ ਦੋਵਾਂ ਨੇ ਉਸਨੂੰ ਘਰੋਂ ਬਾਹਰ ਕੱਢ ਦਿੱਤਾ ਸੀ ਤੇ ਸੜਕ ਤੇ ਮਰਨ ਵਾਸਤੇ ਛੱਡ ਦਿੱਤਾ ਸੀ। ਜੇਕਰ ਮੇਰਾ ਇਹ ਪੁੱਤ ਨਾ ਹੁੰਦਾ ਤਾਂ ਮੈਂ ਤਾਂ ਕਦੋਂ ਦੀ ਮਰ ਹੀ ਚੁੱਕੀ ਹੁੰਦੀ। ਹੁਣ ਮੇਰਾ ਇਸ ਦੁਨੀਆ ਵਿੱਚ ਮੇਰੇ ਪੁੱਤ ਮੁਕੇਸ਼ ਤੋਂ ਇਲਾਵਾ ਕੋਈ ਨਹੀਂ ਹੈ। ਮੇਰਾ ਜੋ ਕੁਝ ਵੀ ਹੈ, ਮੇਰੇ ਤੋਂ ਬਾਅਦ ਮੇਰੇ ਬੇਟੇ ਮੁਕੇਸ਼ ਦਾ ਹੀ ਹੋਵੇਗਾ। ਤੇ ਹਾਂ, ਅੱਜ ਤੋਂ ਬਾਅਦ ਆਪਣੀ ਸ਼ਕਲ ਮੈਨੂੰ ਕਦੇ ਵੀ ਨਾ ਦਿਖਾਉਣਾ। ਕਹਿੰਦੇ ਹੋਏ ਸੁਨੀਤਾ ਆਪਣੀ ਗੱਡੀ ਵਿੱਚ ਬੈਠ ਕੇ ਆਪਣੇ ਘਰ ਵੱਲ ਨੂੰ ਵਾਪਿਸ ਚਲੀ ਗਈ ਤੇ ਉਹਨਾਂ ਦੇ ਨੂੰਹ ਪੁੱਤ ਵੱਡੀ ਗੱਡੀ ਤੇ ਬੰਗਲੇ ਦੇ ਸੁਪਨੇ ਲੈਂਦੇ ਹੋਏ ਉੱਥੇ ਹੀ ਖੜ੍ਹੇ ਰਹੇ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖ ਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।